ਇਹ ਸਵਾਸ ਜੋ ਸਾਡੇ ਜੀਵਨ ਦੇ ਦੌਰਾਨ ਆਉਂਦੀ ਆ ਤੇ ਮ੍ਰਿਤਿੂ ਦੇ ਨਾਲ ਚਲੇ ਜਾਂਦੀ ਆ, ਇਹ ਇੱਕ ਸਵਾਸ ਹੀ ਆ ਸਾਡੇ ਜੋ ਸਾਨੂੰ ਜੀਵਨ ਦਿਖਾਉਂਦੇ ਆ ਤੇ ਜੀਵਨ ਦੇ ਵੱਖ-ਵੱਖ ਪਹਿਲੂ ਨੇ। ਜਦੋਂ ਸਵਾਸਾਂ ਦੇ ਵਿੱਚ ਬਦਲਾਵ ਆਉਂਦਾ ਆ ਤਾਂ ਵਿਅਕਤੀ ਦੇ, ਜੀਵ ਦੇ ਜੀਵਨ ਦੇ ਵਿੱਚ ਵੀ ਬਦਲਾਵ ਆਉਂਦਾ। ਸਾਡੀ ਜੋ ਚੇਤਨਾ ਆ ਉਹ ਬਦਲ ਜਾਂਦੀ ਆ। ਹੁਣ ਇਹ ਸਵਾਸ ਇੱਕ ਜੀਵ ਨੂੰ ਚੁਰਾਸੀ ਲੱਖ ਜੂਨਾਂ ਦੇ ਵਿੱਚ ਪਾ ਕੇ ਪਸ਼ੂ ਵੀ ਬਣਾਉਂਦੀ ਆ ਤੇ ਇਹ ਸਵਾਸ ਇੱਕ ਜੀਵ ਤੋਂ ਦੇਵਤਾ ਵੀ ਬਣਾਉਂਦੀ ਆ। ਜਿੱਥੇ ਸਵਾਸ ਸਾਡੇ ਬਹੁਤ ਜ਼ਿਆਦਾ ਭਾਰੀ ਤੇ ਛੋਟੇ ਹੁੰਦੇ ਆ, ਉੱਥੇ ਜੀਵਨ ਸਾਡਾ ਬੜਾ ਦੁਖਦਾਈ, ਵਿਚਾਰਾਂ ਦੇ ਵਿੱਚ ਖੱਪ ਖੱਪ ਹੋ ਕੇ ਮਰਨਾ, ਬਿਮਾਰੀਆਂ ਦੇ ਨਾਲ, ਟੈਨਸ਼ਨਾਂ ਦੇ ਨਾਲ ਘਿਰੇ ਰਹਿਣਾ। ਦੂਜੇ ਪਾਸੇ ਇਹ ਸਵਾਸ ਜਦੋਂ ਸਾਡੇ ਹਲਕੇ ਤੇ ਗਹਿਰੇ ਹੋ ਜਾਂਦੇ ਆ ਤਾਂ ਉਸ ਜੀਵ ਦਾ ਜੋ ਜੀਵਨ ਆ ਕਾਫੀ ਉੱਚਾ ਤੇ ਸੁੱਚਾ ਹੋ ਜਾਂਦਾ। ਭਾਰੀ ਤੋਂ ਭਾਰੀ ਦੁੱਖ ਵੀ ਉਸ ਜੀਵ ਦੇ ਮਨ ਨੂੰ ਹਿਲਾ ਨਹੀਂ ਸਕਦਾ। ਜੀਵ ਹਮੇਸ਼ਾ ਇਹਨਾਂ ਦੋਵਾਂ ਚੀਜ਼ਾਂ ਦੇ ਵਿਚਕਾਰ ਦੇ ਵਿੱਚ ਫਸਿਆ ਰਹਿੰਦਾ। ਜੇ ਕੋਈ ਜੀਵ ਆਪਣੇ ਸਵਾਸਾਂ ਨੂੰ ਥੱਲੇ ਡੇਗ ਲਵੇ, ਭਾਰੀ ਕਰ ਲਵੇ, ਛੋਟੇ ਕਰ ਲਵੇ, ਤਾਂ ਉਹਦਾ ਜੀਵਨ ਨਰਕ ਦੇ ਵਿੱਚ ਬਦਲ ਜਾਂਦਾ। ਉਹ ਅਗਲੇ ਜਨਮ ਦੇ ਵਿੱਚ ਜਾਣ ਲਈ ਤਿਆਰ ਹੁੰਦਾ ਤੇ ਚੁਰਾਸੀ ਲੱਖ ਜੂਨਾਂ ਦੇ ਵਿੱਚ ਘੁੰਮਦਾ। ਦੂਜੇ ਪਾਸੇ ਇਹਨਾਂ ਸਵਾਸਾਂ ਨੂੰ ਜੇ ਕੋਈ ਜੀਵ ਉੱਪਰ ਚੱਕ ਲਵੇ, ਉਸੇ ਜੀਵ ਦੀ ਜੋ ਚੇਤਨਾ ਆ, ਮਨ ਆ, ਉਹ ਦੇਵਤਾ ਸਰੂਪ ਬਣ ਜਾਂਦਾ। ਬਸ ਫਿਰ ਇਹੀ ਇੱਕ ਪੁਆਇੰਟ ਆ ਜਿੱਥੇ ਆਪਾਂ ਕੋਈ ਵੀ ਮੈਨੀਫੈਸਟੇਸ਼ਨ ਕਰ ਸਕਦੇ ਹਾਂ। ਇੱਥੇ ਹੀ ਆਪਾਂ ਆਪਣੇ ਵਿਚਾਰਾਂ ਨੂੰ ਸੱਚ ਕਰ ਸਕਦੇ ਹਾਂ। ਹੁਣ ਇਹ ਕਿਹੜਾ ਤਰੀਕਾ ਆ, ਕਿਹੜੀ ਵਿਧੀ ਆ ਜਿਹਦੇ ਨਾਲ ਅਸੀਂ ਵੀ ਆਪਣੇ ਸਵਾਸਾਂ ਨੂੰ ਉੱਚਾ ਚੱਕੀਏ, ਸੁੱਚਾ ਕਰ ਲਈਏ, ਗਹਿਰੇ ਕਰ ਲਈਏ ਤੇ ਹਲਕੇ ਕਰ ਲਈਏ ਕਿ ਸਾਨੂੰ ਵੀ ਦੂਜੇ ਮੰਡਲਾਂ ਦੀਆਂ ਆਵਾਜ਼ਾਂ ਸੁਣਾਈ ਦੇਣ। ਸਾਡੇ ਜੀਵਨ ਵਿੱਚ ਕੋਈ ਬਦਲਾਵ ਨਹੀਂ ਆਉਂਦਾ। ਜੋ ਸਾਡੇ ਮਨ ਦੇ ਵਿੱਚ, ਚੇਤਨਾ ਦੇ ਵਿੱਚ ਚੱਲਦਾ ਪਿਆ, ਸਭ ਕੁਝ ਉਸ ਤੋਂ ਉਲਟ ਹੁੰਦਾ। ਹੁਣ ਸਵਾਸਾਂ ਨੂੰ ਉੱਪਰ ਚੱਕਣ ਵਾਸਤੇ, ਉੱਚੇ ਸੁੱਚੇ ਹਲਕੇ ਗਹਿਰੇ ਕਰਨ ਵਾਸਤੇ ਕਿਹੜੀਆਂ-ਕਿਹੜੀਆਂ ਚੀਜ਼ਾਂ ਸਾਡੇ ਜੀਵਨ ਦੇ ਵਿੱਚ ਮਦਦਗਾਰ ਸਾਬਤ ਹੁੰਦੀਆਂ? ਪਹਿਲਾਂ ਤਾਂ ਇਹ ਕਿ ਬਾਣੀ ਨੂੰ ਪੜ੍ਹਨਾ ਤੇ ਉਸ ਤੋਂ ਗਿਆਨ ਲੈਣਾ। ਜਿੰਨਾ ਗਿਆਨ ਆਪਾਂ ਉਸ ਤੋਂ ਲੈ ਲਾਂਗੇ ਉਹ ਘੱਟ ਹੈ, ਕਿਉਂਕਿ ਜਿੰਨੀ ਅਸੀਂ ਬਾਣੀ ਪੜ੍ਹਦੇ ਹਾਂ, ਗੁਰੂ ਸਾਹਿਬ ਜੀ ਦਾ ਆਸ਼ੀਰਵਾਦ ਉਸ ਜੀਵ ਦੇ ਨਾਲ ਹਮੇਸ਼ਾ ਨਾਲ ਰਹਿੰਦਾ। ਬਾਣੀ ਦੇ ਵਿੱਚ ਦੱਸੀਆਂ ਗਈਆਂ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਜੀਵਨ ਦੇ ਵਿੱਚ ਬਹੁਤ ਤਰ੍ਹਾਂ ਦਾ ਬਦਲਾਵ ਲੈ ਕੇ ਆਉਂਦੀਆਂ, ਕਿਉਂਕਿ ਬਾਣੀ ਵਿੱਚ ਦੱਸਿਆ ਹੈ ਕਿ ਕਿਵੇਂ ਅਸੀਂ ਆਪਣੇ ਜੀਵਨ ਨੂੰ ਉੱਚਾ ਤੇ ਸੁੱਚਾ ਕਰਨਾ ਹੈ।
ਜਿਵੇਂ ਬਾਣੀ ਵਿੱਚ ਮਹਾਰਾਜ ਦੱਸਦੇ ਨੇ ਕਿ ਜੇ ਤੁਸੀਂ ਉਸ ਪਰਮਾਤਮਾ ਨੂੰ ਭੁਲਾ ਕੇ ਰੱਖਦੇ ਆ ਤਾਂ ਤੁਸੀਂ ਜੀਵਨ ਦੇ ਵਿੱਚ ਬਹੁਤ ਰੋਗੀ ਰਹੋਗੇ, ਤੁਹਾਨੂੰ ਬਹੁਤ ਤਰ੍ਹਾਂ ਦੇ ਰੋਗ ਆ ਕੇ ਘੇਰ ਲੈਣਗੇ, ਕਿਉਂਕਿ ਪਰਮਾਤਮਾ ਤੋਂ ਬਿਨਾਂ ਜੀਵ ਆਪਣੇ ਸੁਆਸਾਂ ਨੂੰ ਥੱਲੇ ਡੇਗ ਕੇ ਰੱਖਦਾ ਤੇ ਨਰਕ ਦਾ ਜੀਵਨ ਭੋਗਦਾ ਰਹਿੰਦਾ। ਉਹੀ ਜਦੋਂ ਜੀਵ ਕਿਸੇ ਸੰਤ ਮਹਾਪੁਰਸ਼ ਦੀ ਸੰਗਤ ਕਰਦਾ, ਬਾਣੀ ਪੜ੍ਹਦਾ, ਨਾਮ ਜਪਦਾ, ਤਾਂ ਉਸ ਦਾ ਜੀਵਨ ਉੱਚਾ ਤੇ ਸੁੱਚਾ ਹੋ ਜਾਂਦਾ। ਇਹ ਸਾਰੀ ਹੀ ਖੇਡ ਸਾਡੇ ਸੁਆਸਾਂ ਤੇ ਨਿਰਭਰ ਕਰਦੀ ਹੈ। ਇਹਨਾਂ ਸੁਆਸਾਂ ਨੂੰ ਹਲਕਾ ਤੇ ਛੋਟਾ ਕਰਨ ਵਾਸਤੇ ਬਹੁਤ ਵਿਧੀਆਂ ਨੇ, ਪਰ ਬਾਣੀ ਦੇ ਵਿੱਚ ਸਿਰਫ ਨਾਮ ਜਪਣ ਦਾ ਆਦੇਸ਼ ਹੈ। ਨਾਮ ਜਪ ਕੇ ਜੀਵ ਉਸ ਨਾਮ ਤੱਕ ਪਹੁੰਚ ਜਾਂਦਾ ਜੋ ਨਾਮ ਪੂਰੇ ਬ੍ਰਹਿਮੰਡ ਦੇ ਵਿੱਚ ਲਗਾਤਾਰ ਚੱਲ ਰਿਹਾ ਹੈ, ਤੇ ਉਸੇ ਹੀ ਨਾਮ ਤੋਂ ਜੀਵ ਨੂੰ ਅੰਮ੍ਰਿਤ ਰਸ ਮਿਲਦਾ ਹੈ। ਜਦੋਂ ਉਹ ਅੰਮ੍ਰਿਤ ਰਸ ਜੀਵ ਨੂੰ ਮਿਲਦਾ ਹੈ, ਜੀਵ ਉਹ ਅੰਮ੍ਰਿਤ ਰਸ ਪੀਂਦਾ ਹੈ, ਤਾਂ ਜੀਵ ਦੇ ਅੰਦਰ ਪੈਦਾ ਹੋਣ ਵਾਲੀਆਂ ਸਾਰੀਆਂ ਹੀ ਤ੍ਰਿਸ਼ਨਾਵਾਂ ਸ਼ਾਂਤ ਹੋ ਜਾਂਦੀਆਂ ਨੇ ਤੇ ਸ਼ਾਂਤ ਮਨ ਹੀ ਆਪਣੇ ਸੁਆਸਾਂ ਦਾ ਬੈਲੈਂਸ ਬਣਾ ਕੇ ਰੱਖ ਸਕਦਾ ਹੈ। ਨਾਮ ਦਾ ਜਪ ਹਰ ਇੱਕ ਜੀਵ ਨੂੰ ਕਰਨਾ ਚਾਹੀਦਾ। ਇਸ ਦੇ ਨਾਲ ਉਸ ਦਾ ਜੀਵਨ ਉੱਚਾ ਤੇ ਸੁੱਚਾ ਹੁੰਦਾ ਹੈ। ਜਿਵੇਂ ਹੀ ਲਗਾਤਾਰ ਕੁਝ ਮਿਹਨਤ ਕੀਤੀ ਜਾਂਦੀ ਹੈ, ਜੀਵ ਦਾ ਧਿਆਨ ਸੰਸਾਰ ਵਿੱਚੋਂ ਬਾਹਰੋਂ ਨਿਕਲ ਕੇ ਹਟ ਕੇ ਆਪਣੇ ਸੁਆਸਾਂ ਤੇ ਆ ਕੇ ਟਿਕਦਾ ਹੈ, ਤਾਂ ਇਸ ਦੇ ਨਾਲ ਸਰੀਰਕ ਬਦਲਾਵ ਆਉਣੇ ਸ਼ੁਰੂ ਹੁੰਦੇ ਨੇ। ਬਿਨਾਂ ਨਾਮ ਜਪੇ ਤੋਂ ਸਾਡੇ ਮਨ ਦੀ ਕੋਈ ਵੀ ਪ੍ਰੋਗਰਾਮਿੰਗ ਨਹੀਂ ਹੈ। ਹੁਣ ਆਪਾਂ ਟੀਵੀ ਦੇਖਦੇ ਹਾਂ, ਜਦੋਂ ਟੀਵੀ ਦੇਖਦੇ ਹਾਂ ਤਾਂ ਉੱਥੇ ਹਰ ਕੋਈ ਚੀਜ਼ ਪ੍ਰੋਗਰਾਮ ਕੀਤੀ ਗਈ ਹੈ। ਕੋਈ ਵੀ ਜਦੋਂ ਸੀਰੀਅਲ ਆਉਂਦਾ ਹੈ, ਸੀਰੀਅਲ ਦੇ ਵਿੱਚ ਐਡਸ ਆਉਂਦੀਆਂ ਨੇ, ਤਾਂ ਉਹਨਾਂ ਦੀ ਪ੍ਰੋਗਰਾਮਿੰਗ ਕੀਤੀ ਗਈ ਹੈ। ਹੁਣ ਅਸੀਂ ਦੇਖੀਏ ਕਿ ਸਾਡੇ ਮਾਈਂਡ ਦੀ ਕੀ ਪ੍ਰੋਗਰਾਮਿੰਗ ਹੈ, ਕੀ ਅਸੀਂ ਆਪਣੇ ਹਿਸਾਬ ਨਾਲ ਚੱਲਦੇ ਹਾਂ ਜਾਂ ਸਾਨੂੰ ਆਪਣੇ ਹਿਸਾਬ ਨਾਲ ਚਲਾਇਆ ਜਾਂਦਾ। ਨਾਮ ਜਪਣ ਵਾਲਾ ਜੀਵ ਖੁਦ ਆਪਣੇ ਮਾਈਂਡ ਦੀ ਪ੍ਰੋਗਰਾਮਿੰਗ ਕਰਦਾ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਵਿੱਚ ਕਿੰਨਾ ਕੁ ਵਿਚਰਨਾ ਆ, ਇਹ ਜੀਵ ਨੂੰ ਪਤਾ ਲੱਗਦਾ ਹੈ। ਹੁਣ ਵਿਚਾਰ ਕਰੀਏ ਕਿ ਸੁਆਸਾਂ ਦਾ ਜੋ ਸੰਤੁਲਨ ਆ, ਬੈਲੈਂਸ ਆ, ਉਹ ਕਿਵੇਂ ਬਣੇ, ਕਿਵੇਂ ਅਸੀਂ ਆਪਣੇ ਮਾਈਂਡ ਦੀ ਪ੍ਰੋਗਰਾਮਿੰਗ ਕਰੀਏ। ਸਾਰੇ ਧਰਮਾਂ ਦੇ ਵਿੱਚ, ਸੰਸਾਰ ਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਵਿਧੀਆਂ ਨੇ ਤੇ ਸਾਰੀਆਂ ਹੀ ਵਿਧੀਆਂ ਕੰਮ ਕਰਦੀਆਂ ਨੇ, ਪਰ ਬਾਣੀ ਦੇ ਅਕੋਰਡਿੰਗ ਜੇ ਆਪਾਂ ਚੱਲੀਏ ਤਾਂ ਨਾਮ ਜਪਣ ਦਾ ਹੁਕਮ ਹੈ। ਜਦੋਂ ਜੀਵ ਵਾਹਿਗੁਰੂ ਵਾਹਿਗੁਰੂ ਦਾ ਗੁਰਮੰਤਰ ਦਾ ਅਭਿਆਸ ਕਰਦਾ ਤੇ ਆਪਣੀ ਹੀ ਆਵਾਜ਼ ਦੇ ਵਿੱਚ ਧਿਆਨ ਦੇ ਕੇ ਅਭਿਆਸ ਕਰਦਾ, ਜੋ ਸੁਆਸਾਂ ਦਾ ਸੰਤੁਲਨ ਵਿਗੜਿਆ ਹੋਇਆ ਆ ਉਹ ਬੈਲੈਂਸ ਹੋਣਾ ਸ਼ੁਰੂ ਹੋ ਜਾਂਦਾ। ਕਹਿਣ ਦਾ ਭਾਵ ਸੁਆਸਾਂ ਤੇ ਕੰਟਰੋਲ ਹੋ ਜਾਂਦਾ। ਜਦੋਂ ਸੁਆਸਾਂ ਤੇ ਕੰਟਰੋਲ ਹੋ ਗਿਆ ਤਾਂ ਸਮਝੋ ਅਸੀਂ ਆਪਣੇ ਵਿਚਾਰਾਂ ਨੂੰ ਰੋਕਣਾ ਸ਼ੁਰੂ ਕਰ ਲਿਆ। ਹੁਣ ਸਾਨੂੰ ਪਤਾ ਲੱਗੇਗਾ ਕਿ ਕਿਹੜਾ ਵਿਚਾਰ ਅਸੀਂ ਲੈਣਾ, ਕਿਹੜਾ ਵਿਚਾਰ ਲੈਣ ਦੇ ਨਾਲ ਸਾਨੂੰ ਲਾਭ ਮਿਲਦਾ ਹੈ ਤੇ ਕਿੱਥੋਂ ਸਾਨੂੰ ਹਾਨੀ ਹੋਵੇਗੀ। ਜਿੱਥੋਂ ਹਾਨੀ ਹੋਵੇਗੀ ਉਹ ਵਿਚਾਰ ਅਸੀਂ ਲੈਣਾ ਹੀ ਨਹੀਂ।
ਤੇ ਜਿੱਥੇ ਭਰਪੂਰ ਲਾਹਾ ਮਿਲਦਾ ਹੈ, ਉਹ ਅਸੀਂ ਸਮਾਂ ਨਹੀਂ ਛੱਡਾਂਗੇ। ਹੁਣ ਇਹ ਸਾਰਾ ਕੁਝ ਵਾਹਿਗੁਰੂ ਗੁਰਮੰਤਰ ਦੀ ਅਭਿਆਸ ਦੇ ਨਾਲ ਹੁੰਦਾ। ਜਿੰਨਾ ਜਪਾਂਗੇ, ਓਨਾ ਹੀ ਜ਼ਿਆਦਾ ਰਸ ਤੇ ਸਹਿਜ ਦੇ ਵਿੱਚ ਰਵਾਂਗੇ। ਇਹ ਗੱਲਾਂ ਸਿਰਫ ਸੁਣਨ ਦੀਆਂ ਨਹੀਂ, ਜੇ ਆਪਾਂ ਕਰਕੇ ਵੇਖੀਏ, ਖੁਦ ਕਰਕੇ ਵੇਖੀਏ, ਮਹਿਸੂਸ ਕਰੀਏ ਇਹਨਾਂ ਚੀਜ਼ਾਂ ਨੂੰ, ਫਿਰ ਜ਼ਿਆਦਾ ਆਨੰਦ ਆਉਂਦਾ। ਰਾਤ ਨੂੰ ਸੌਣ ਤੋਂ ਪਹਿਲਾਂ ਆਪਾਂ ਲੰਬੇ ਗਹਿਰਾਈ ਵਾਲੇ ਸਵਾਸਾਂ ਦੇ ਨਾਲ ਵਾਹਿਗੁਰੂ ਗੁਰਮੰਤਰ ਦਾ ਅਭਿਆਸ ਕਰ ਸਕਦੇ ਹਾਂ ਤੇ ਜਿੰਨਾ ਆਪਾਂ ਉਸ ਸਮੇਂ ਅਭਿਆਸ ਕਰਕੇ ਸੋਵਾਂਗੇ, ਓਨੇ ਹੀ ਸਵਾਸ ਸਾਡੇ ਹਲਕੇ ਤੇ ਗਹਿਰੇ ਹੋਣਗੇ। ਤੇ ਜਿੰਨੇ ਸਾਡੇ ਸਵਾਸ ਗਹਿਰੇ ਹੋਣਗੇ, ਓਨਾ ਹੀ ਮਨ ਅੰਦਰ ਜ਼ਿਆਦਾ ਸਾਡੇ ਗਹਿਰਾਈ ਤੱਕ ਸਪਸ਼ਟ ਕਰੇਗਾ। ਤੇ ਜਿੰਨਾ ਮਨ ਅੰਦਰ ਗਹਿਰਾਈ ਤੱਕ ਆਪਣੇ ਆਪ ਨੂੰ ਸਪਸ਼ਟ ਕਰੇਗਾ, ਈੜਾ, ਪਿੰਗਲਾ ਤੇ ਸੁਸ਼ਮਨਾ ਵਿੱਚ ਹਲਚਲ ਹੋਣੀ ਸ਼ੁਰੂ ਹੋਵੇਗੀ, ਕਿਉਂਕਿ ਹੁਣ ਸਾਡਾ ਧਿਆਨ ਉੱਥੇ ਤੱਕ ਜਾਣਾ ਸ਼ੁਰੂ ਹੋ ਗਿਆ। ਈੜਾ, ਪਿੰਗਲਾ ਤੇ ਸੁਖਮਨਾ ਨਾੜੀ ਬਹੁਤ ਜ਼ਿਆਦਾ ਇੰਪੋਰਟੈਂਟ ਨੇ। ਸਾਡੇ ਸਰੀਰ ਦਾ ਉਹ ਬੈਲੈਂਸ ਬਣਾ ਕੇ ਰੱਖਦੀਆਂ ਨੇ। ਇੱਥੋਂ ਹੀ ਪੂਰੀ ਬਾਡੀ ਦੇ ਵਿੱਚ ਊਰਜਾ ਦਾ ਸੰਚਾਰ ਹੁੰਦਾ ਤੇ ਸਾਡੀ ਬਾਡੀ ਕੰਮ ਕਰਦੀ ਆ। ਹੁਣ ਇਹ ਨਹੀਂ ਹੈ ਕਿ ਅਸੀਂ ਜਦੋਂ ਅਭਿਆਸ ਕਰਦੇ ਹਾਂ ਤਾਂ ਇਹਨਾਂ ਚੀਜ਼ਾਂ ਦੇ ਵੱਲ ਧਿਆਨ ਦੇਣਾ, ਇਹ ਸਿਰਫ ਗਿਆਨ ਵਾਸਤੇ ਚੀਜ਼ਾਂ ਨੇ। ਅੰਤਰਗਤ ਹੋਣ ਵਾਲਾ ਜੀਵ ਇਹਨਾਂ ਸਾਰੀਆਂ ਹੀ ਚੀਜ਼ਾਂ ਨੂੰ ਆਪ ਦੇਖਦਾ ਹੈ, ਆਪ ਮਹਿਸੂਸ ਕਰਦਾ ਹੈ। ਫਿਰ ਉਸ ਜੀਵ ਦੇ ਸਵਾਲ ਵੀ ਖੜ੍ਹੇ ਹੁੰਦੇ ਨੇ। ਹੁਣ ਰਸਨਾ ਤੋਂ ਵਾਹਿਗੁਰੂ ਗੁਰਮੰਤਰ ਦਾ ਅਭਿਆਸ ਸ਼ੁਰੂ ਕੀਤਾ ਸੀ, ਇਹ ਹੌਲੀ ਹੌਲੀ ਅੰਤਰਗਤ ਜਾਣਾ ਸ਼ੁਰੂ ਹੋ ਗਿਆ। ਆਖਰੀ ਇਹ ਰੋਮ ਰੋਮ ਤੇ ਚਲੇ ਜਾਂਦਾ। ਰਸਨਾ ਤੋਂ ਇੱਕ ਵਾਰ ਜਪਿਆ ਤੇ ਰੋਮ ਰੋਮ ਵਿੱਚ ਜਾ ਕੇ ਇੱਕ ਵਾਰ ਜਪਿਆ, ਇਹਨਾਂ ਦੋਹਾਂ ਹੀ ਜਪ ਦੇ ਵਿੱਚ ਬਹੁਤ ਅੰਤਰ ਹੈ। ਰੋਮ ਰੋਮ ਦਾ ਜ਼ਿਆਦਾ ਲਾਹਾ ਮਿਲਦਾ ਹੈ। ਸਵਾਸਾਂ ਦੇ ਠਹਿਰਾਓ ਆਉਣ ਦੇ ਨਾਲ, ਗਹਿਰਾਈ ਆਉਣ ਦੇ ਨਾਲ ਮਨ ਜ਼ਿਆਦਾ ਸ਼ਕਤੀਸ਼ਾਲੀ ਬਣਦਾ, ਵਾਸ਼ਨਾਵਾਂ ਤੋਂ ਦੂਰ ਰਹਿੰਦਾ। ਜੋ ਵੀ ਮਨ ਦੇ ਵਿੱਚ ਇੱਛਾ ਪ੍ਰਗਟ ਹੁੰਦੀ ਹੈ, ਉਹ ਇੱਛਾ ਇਸ ਦੀ ਪੂਰਨ ਹੁੰਦੀ ਹੈ। ਜੀਵਨ ਦੇ ਵਿੱਚ ਸੁੱਖ ਅਤੇ ਸ਼ਾਂਤੀ ਆਉਂਦੀ ਹੈ। ਜੇ ਤੁਸੀਂ ਹਜੇ ਸਿਮਰਨ ਕਰਨਾ ਸ਼ੁਰੂ ਹੀ ਕਰਨਾ ਹੈ ਤਾਂ ਆਪਣੇ ਚੈਨਲ ਦੇ ਉੱਤੇ ਵਾਹਿਗੁਰੂ ਗੁਰੂ ਮੰਤਰ ਅਭਿਆਸ ਦੀ ਇੱਕ ਵੀਡੀਓ ਹੈ, ਜੋ ਕਿ ਬਾਰਾਂ ਘੰਟੇ ਵਾਸਤੇ ਹੈ। ਵੀਡੀਓ ਦੇ ਲਾਸਟ ਵਿੱਚ ਤੁਹਾਨੂੰ ਉਸ ਦਾ ਲਿੰਕ ਮਿਲ ਜਾਵੇਗਾ। ਵਾਹਿਗੁਰੂ ਗੁਰੂ ਮੰਤਰ ਦਾ ਅਭਿਆਸ ਕਰਨਾ ਬੰਦ ਨਹੀਂ ਕਰਨਾ, ਇਸ ਨੂੰ ਜਾਰੀ ਹੀ ਰੱਖਣਾ ਹੈ। ਇੱਕ ਨਾ ਇੱਕ ਦਿਨ ਉਹ ਸਟੇਜ ਜ਼ਰੂਰ ਆ ਜਾਂਦੀ ਹੈ ਜਦੋਂ ਅਸੀਂ ਆਪਣੇ ਸਵਾਸਾਂ ਤੇ ਕੰਟਰੋਲ ਕਰ ਲੈਂਦੇ ਹਾਂ ਤੇ ਸਾਡਾ ਜੀਵਨ ਵੀ ਉੱਚਾ ਤੇ ਸੁੱਚਾ ਚੱਕਿਆ ਜਾਂਦਾ ਹੈ।